ਆਂਡਾ ਆਪਣੇ ਕੜੇ ਤੇ ਮਾਰ ਕੇ ਤੋੜਦਾ ਤੇ ਮਗਰੋਂ ਰਾਮ ਲੱਡੂ ਕਹਿ ਕੇ ਅਕਾਲ ਕਹਿੰਦਾ ਹਨਾ। ਬਸ ਠੇਕਾ ਹੀ ਰਹਿ ਗਿਆ, ਉਹ ਵੀ ਤਕੜੇ ਹੋ ਕੇ ਖੋਲ ਦੋ ਮੇਰੇ ਭਰਾ, ਉੱਥੇ ਵੀ ਜਾ ਕੇ ਘਾਲ ਘਾਲ ਕਰੀ ਜਾਇਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਇਆ, ਜਿਸ ਦੇ ਵਿੱਚ ਇੱਕ ਨਿਹੰਗ ਸਿੰਘ ਵੀਰ ਆਪਣੇ ਕਕਾਰਾਂ ਦੇ ਨਾਲ, ਯਾਨੀ ਕਿ ਕੜੇ ਦੇ ਨਾਲ ਆਂਡਾ ਭੰਨ ਰਿਹਾ ਸੀ ਤੇ ਉੱਥੇ ਹੀ ਇੱਕ ਹੋਰ ਵੀਡੀਓ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਮੀਟ ਦੀ ਦੁਕਾਨ ਖੋਲੀ ਗਈ ਹੈ। ਤੇ ਸ਼ਰਦਈ ਦੀਆਂ ਦੁਕਾਨਾਂ ਤਾਂ ਤੁਸੀਂ ਆਮ ਹੀ ਦੇਖੀਆਂ ਹੋਣੀਆਂ, ਨਿਹੰਗ ਸਿੰਘਾਂ ਦੇ ਵੱਲੋਂ ਲਾਈਆਂ ਜਾਂਦੀਆਂ ਨੇ ਤੇ ਵਰਤਾਈਆਂ ਵੀ ਜਾਂਦੀਆਂ ਨੇ। ਉਹਨਾਂ ਤੇ ਹੀ ਢਾਡੀ ਮਾਨ ਸਿੰਘ ਅਕਾਲੀ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ ਉਹਨਾਂ ਨਿਹੰਗ ਸਿੰਘਾਂ ਨੂੰ ਕਿ ਜਿਹੜੀ ਇਹ ਰੀਤ ਸੀਗੀ ਨਿਹੰਗ ਸਿੰਘਾਂ ਦੇ ਵੱਲੋਂ ਝਟਕਾ ਜਾਂ ਫਿਰ ਮੀਟ ਖਾਣ ਦੀ, ਉਹ ਆਪਣੇ ਤੱਕ ਹੀ ਸੀਮਿਤ ਸੀ। ਚਲੋ ਜੋ ਵੀ ਦਲ ਬਣਾਏ ਸਨ ਉਹਨਾਂ ਦੇ ਵਿੱਚ ਇਹ ਰੀਤ ਚੱਲਦੀ ਸੀ, ਪਰ ਹੁਣ ਲੋਕਾਂ ਨੇ ਆਹ ਬੇੜਾ ਹੀ ਗਰਕ ਕਰਤਾ ਕਿ ਆਮ ਦੁਕਾਨਾਂ ਖੋਲ ਕੇ ਬੈਠ ਗਏ ਨੇ। ਉਹਨਾਂ ਨੇ ਕਿਹਾ ਕਿ ਹੁਣ ਤਾਂ ਸਿਰਫ ਸ਼ਰਾਬ ਵਾਲਾ ਠੇਕਾ ਰਹਿ ਗਿਆ, ਉਹ ਵੀ ਤੁਸੀਂ ਖੋਲ ਲਓ ਤੇ ਫਿਰ ਉੱਥੇ ਜੈਕਾਰੇ ਬੁਲਾਈ ਜਾਓ ਜੀ। ਕੀ ਕਿਹਾ ਹੋਰ ਮਾਨ ਸਿੰਘ ਅਕਾਲੀ ਦੇ ਵੱਲੋਂ ਦਿਖਾਵੇ ਵਾਲੇ ਨਿਹੰਗ ਸਿੰਘਾਂ ਨੂੰ, ਜਿਹੜੇ ਵੀਡੀਓ ਬਣਾਉਣ ਦੇ ਲਈ ਐਦਾਂ ਦੇ ਗਲਤ ਹਰਕਤਾਂ ਕਰਦੇ ਨੇ। ਤੁਸੀਂ ਵੀ ਸੁਣੋ ਇਹ ਪੂਰਾ ਵੀਡੀਓ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਪੰਜਾਬ ਤੇ ਦੇਸ਼ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਸਿੰਘ ਬਾਣਾ ਪਾਈ ਰੇੜੀ ਲਾਈ ਜਿਹਨੇ ਤੇ ਉਹ ਆਂਡਾ ਆਪਣੇ ਕੜੇ ਤੇ ਮਾਰ ਕੇ ਤੋੜਦਾ ਤੇ ਮਗਰੋਂ ਰਾਮ ਲੱਡੂ ਕਹਿ ਕੇ ਅਕਾਲ ਕਹਿੰਦਾ ਹਨਾ। ਉਹ ਭਰਾਓ, ਹੁਣ ਸ਼ਰਦਾਈ ਦੀਆਂ ਦੁਕਾਨਾਂ ਵੀ ਲਾ ਲੀਆਂ ਤੇ ਬੱਕਰਿਆਂ ਦੀਆਂ ਦੁਕਾਨਾਂ ਵੀ ਖੋਲ ਲਈਆਂ ਮੀਟ ਵਾਲੀਆਂ, ਆਂਡਿਆਂ ਦੀਆਂ ਰੇੜੀਆਂ ਵੀ ਲਾ ਲੀਆਂ। ਉਹ ਭਰਾਵਾ, ਹੁਣ ਠੇਕਾ ਰਹਿ ਗਿਆ, ਉਹ ਵੀ ਖੋਲ ਲਓ, ਕਿਤੇ ਪਿੱਛੇ ਨਾ ਰਹਿ ਜਾਓ। ਪਹਿਲਾਂ ਕਿਤੇ ਨਿਹੰਗ ਸਿੰਘ ਆਪਣੇ ਛਕਣ ਛਕਾਉਣ ਨੂੰ ਦਲਾਂ ਪੰਥਾਂ ਦੇ ਵਿੱਚ ਹੁੰਦਾ ਸੀ, ਪਰ ਆਹ ਜਿਹੜਾ ਦੁਕਾਨਾਂ ਖੋਲਣ ਵਾਲਾ ਕੰਮ ਨਵਾਂ ਹੀ ਕੰਮ ਸ਼ੁਰੂ ਕਰਤਾ ਆਪਾਂ। ਤੁਹਾਨੂੰ ਨੀ ਲੱਗਦਾ ਵੀ ਆਪਾਂ ਮਤਲਬ ਪੰਥ ਨੂੰ ਢਾਹ ਲਾ ਰਹੇ ਹਾਂ ਕਿ nihang singh ਹੁਣ ਕੱਲਾ ਇਹੋ ਕੰਮਾਂ ਤੇ ਰਹਿ ਗਏ? ਬਸ ਠੇਕਾ ਹੀ ਰਹਿ ਗਿਆ, ਉਹ ਵੀ ਤਕੜੇ ਹੋ ਕੇ ਖੋਲ ਦੋ ਮੇਰੇ ਭਰਾ, ਉੱਥੇ ਵੀ ਜਾ ਕੇ ਘਾਲ ਘਾਲ ਕਰੀ ਜਾਇਓ।